ਇਹ ਵੀਰ ਜੀ, ਕੀ ਨਾਂ ਤੁਹਾਡਾ?
ਪ੍ਰਭਜੀਤ ਸਿੰਘ ਜੀ।
ਇਹ ਜਿਹਨੂੰ ਗੋਲੀ ਵੱਜੀ, ਇਹਦਾ ਕੀ ਨਾਂ ਆ?
ਗੁਰਲਾਲ ਸਿੰਘ।
ਕੀ ਕੰਮ ਕਰਦਾ ਸੀ ਇਹ?
ਇਹ ਐਂਬੂਲੈਂਸ ਚ ਡਾਕਟਰ ਹੀ ਤੇ ਮੈਡੀਕਲ ਵੀ ਸੀ ਕੈਰੋਂ ਸ੍ਰੀ ਗੁਰੂ ਰਾਮਦਾਸ।
ਅੱਛਾ, ਗੋਲੀ ਕਿੱਥੇ ਮਾਰੀ ਇਹਨੂੰ?
ਗੋਲੀਆਂ ਦੋ ਇੱਥੇ ਵੱਜੀ, ਇੱਕ ਇੱਥੇ ਵੱਜੀ, ਇੱਕ ਇੱਥੇ ਵੱਜੀ ਭਾਜੀ।
ਦੋ ਗੋਲੀਆਂ ਵੱਜੀਆਂ?
ਤਿੰਨ ਲੱਤਾਂ 'ਚ ਵੱਜੀਆਂ।
ਅੱਛਾ।
ਤੇ ਪਿੱਛੇ ਨਹੀਂ, ਲੱਕ 'ਚ ਨਹੀਂ ਵੇਖਿਆ।
ਤੇ ਕਿੰਨੇ ਮਾਰੀ ਗੋਲੀ?
ਪਤਾ ਹੀ ਨਹੀਂ ਭਾਜੀ ਕਿੰਨੇ ਮਾਰੀ।
ਇਹ ਕੰਮ ਕੀ ਕਰਦਾ ਸੀ ਇਹ?
ਇਹ ਐਂਬੂਲੈਂਸ ਚ ਡਾਕਟਰ ਹੀ 108 108 ਤੇ।
ਅੱਛਾ।
ਇਹਦੇ ਮਤਲਬ ਜਿਹੜਾ ਮਾਤਾ ਪਿਤਾ ਦੀ ਡੈਥ ਹੋਈ ਆ?
ਹਾਂਜੀ।
ਹਾਂਜੀ ਹਾਂਜੀ।
ਹਾਂਜੀ।
ਡੈਥ ਹੋਈ ਆ।
ਹਾਂਜੀ, ਡੈਥ ਹੋਈ ਆ। ਦੋਵੇਂ ਭਰਾ ਹੀ ਨੇ, ਸਾਡੇ ਲਾਗੇ ਹੀ ਰਹਿੰਦੇ ਆ।
ਕੋਈ ਦੁਸ਼ਮਣੀ ਦਸ਼ਮਣੀ?
ਨਹੀਂ ਭਾਜੀ।
ਕਿਸੇ ਨਾਲ ਕੋਈ ਕਿਸੇ ਕਿਸਮ ਦਾ ਕੋਈ ਵਿਵਾਦ ਕੋਈ ਚੱਲਦਾ ਹੋਵੇ ਜ਼ਮੀਨੀ ਜਾਂ ਦੂਜਾ?
ਨਹੀਂ, ਕੋਈ ਨਹੀਂ ਭਾਜੀ।
ਜਿਹੜਾ medical store ਸੀ, ਕਿੱਥੇ ਸੀ ਇਹਦਾ?
ਉਹ ਕੈਰੋਂ ਆ, ਸਰਕਾਰੀ ਹਸਪੀਟਲ ਦੇ ਸਾਹਮਣੇ।
ਉੱਥੇ ਮਾਰ ਕੇ ਕੋਈ ਸੁੱਟ ਗਿਆ।
ਕਦੋਂ ਦਾ ਇਹ ਕੰਮ ਕਰਦਾ ਸੀ ਉੱਥੇ?
7-8 ਸਾਲ, 7-8 ਸਾਲ ਹੀ ਹੋ ਗਏ ਮੈਂ ਐਂਬੂਲੈਂਸ 'ਚ।
ਕਿੰਨੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਾਨੂੰ ਫੋਨ ਆਇਆ 5-6 ਵਜੇ ਫੋਨ ਆਇਆ ਸਾਨੂੰ।
ਸਾਨੂੰ ਤਾਂ ਫੋਨ ਮੁੱਕੇ ਦਾ ਹੀ ਆਇਆ। ਕਿੰਨੀ ਉਮਰ ਸੀ ਇਹਦੀ? ਕਿੰਨੀ ਉਮਰ?
ਉਮਰ ਕਿੰਨੀ ਕਹਿੰਦੀ?
ਹੋਣੀ 31 ਕੁ ਸਾਲ ਦੀ।
27 28 ਸਾਲ।
ਡੈਡੀ ਦਾ ਕੀ ਨਾਂ ਸੀ?
ਸੁਖਦੇਵ ਸਿੰਘ।
ਤੇਰਾ
ਉਹਨਾਂ ਦਾ ਕੁਲਦੀਪ।
ਕੁਲਦੀਪ ਕੌਰ।
ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੈਮਲ ਸਿੰਘ।
ਜਿਹਨੂੰ ਗੋਲੀਆਂ ਵੱਜੀਆਂ, ਉਹ ਕੌਣ ਹੈ? ਤਾਂ ਕੀ ਲੱਗਦਾ ਤੁਹਾਡਾ?
ਉਹ ਮੇਰੇ ਭੂਆ ਜੀ ਦਾ ਲੜਕਾ ਸੀ।
ਕੀ ਗੱਲ ਹੋਈ ਹੈ ਵੀਰੇ ਸਾਰੀ ਇਹ?
ਵਿੱਚ ਪਤਾ ਹੀ ਕੋਈ ਨਹੀਂ ਵਿੱਚ, ਉੱਥੇ ਕੈਰੋਂ ਹੀ ਇਹ ਜਦੋਂ ਟਾਈਮ ਘਟਨਾ ਹੋਈ ਹੈ।
ਕਿੰਨੀਆਂ ਗੋਲੀਆਂ ਵੱਜੀਆਂ ਇਹਨੂੰ?
ਗੋਲੀਆਂ ਵਾਹ ਵੱਜੀਆਂ, ਪੰਜ ਛੇ ਗੋਲੀਆਂ ਮਾਰੀਆਂ।
ਪੰਜ ਛੇ। ਕੋਈ ਪਤਾ ਲੱਗਾ ਬੰਦੇ ਕੌਣ ਸੀ ਉਹ?
ਨਹੀਂ ਜੀ, ਕੋਈ ਪਤਾ ਨਹੀਂ ਲੱਗਾ ਜੀ।
ਅਣਪਛਾਤੇ ਬੰਦੇ ਹੀ ਆ ਜੀ?
ਹਾਂਜੀ, ਅਣਪਛਾਤੇ।
ਕੋਈ ਦੁਸ਼ਮਣੀ ਦਾਸ਼ਮਣੀ ਹੋਵੇ?
ਨਹੀਂ ਜੀ, ਕੋਈ ਦੁਸ਼ਮਣੀ ਨਹੀਂ ਜੀ, ਆਪਦਾ ਵਧੀਆ ਡਾਕਟਰੀ ਦਾ ਕੰਮ ਕਰਦਾ ਸੀ, ਐਂਬੂਲੈਂਸ ਡਾਕਟਰ ਸੀ।
ਤੇ medical store ਵੀ ਸੀ?
ਹਾਂਜੀ, medical store ਹੀ।
ਕਿੱਥੇ?
ਕੈਰੋਂ ਜੀ, ਗੁਰੂ ਰਾਮਦਾਸ।
ਅੱਛਾ, ਕੀ ਮੰਗ ਕਰਦੇ ਜੀ ਹੁਣ?
ਮੈਂ ਇਸ ਮੰਗ ਕਰਦੇ ਵੀ ਜਿਹਨੇ ਵੀ ਇਹ ਕੰਮ ਕੀਤਾ ਵਾ, ਉਹ ਬੰਦੇ ਜੱਗ ਜ਼ਾਹਰ ਹੋਣੇ ਚਾਹੀਦੇ ਆ ਤੇ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ।
ਵੀਰੇ, ਕੀ ਨਾਂ ਤੁਹਾਡਾ?
ਹਰਪਾਲ ਸਿੰਘ।
ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਹੈਗਾ ਕਲਸੀਆਂ ਖੁਰਦ।
ਨਹੀਂ, ਰਹਿੰਦੇ ਕਿੱਥੇ ਜੇ?
ਤੇ ਹੁਣ ਅਸੀਂ patti ਦੇ ਵਿੱਚ ਰਹਿੰਦੇ ਮਾਮਿਆਂ ਕੋਲ।
ਮੇਰੀ ਗੱਲ ਸੁਣਿਓ, ਜਿਹੜੇ ਲੜਕੇ ਦੀ ਡੈਥ ਹੋਈ ਉਹਦਾ ਨਾਂ ਕੀ ਹੈ?
ਉਹਦਾ ਨਾਂ ਗੁਰਲਾਲ ਸਿੰਘ।
ਕਿੰਨੀ ਉਮਰ ਸੀ ਉਹਦੀ?
ਉਹਦੀ 1 ਸਾਲ ਮੇਰੇ ਤੋਂ ਵੱਡਾ, 31 ਸਾਲ।
ਤੇ ਇਹ ਕੀ ਘਟਨਾ ਦੇ ਪਿੱਛੇ ਤੁਹਾਨੂੰ ਇਹ ਘਟਨਾ ਕਿੱਦਾਂ ਵਾਪਰੀ ਹੈ, ਮਾੜਾ ਜਿਹਾ ਸਾਨੂੰ ਦੱਸਿਓ ਤੁਸੀਂ।
ਘਟਨਾ ਬਾਰੇ ਆਪਾਂ ਨੂੰ ਨਹੀਂ ਪਤਾ, ਮੈਂ ਤਾਂ ਘਰੇ ਬੈਠਾ ਸੀ।
ਅੱਛਾ ਜੀ।
ਤੇ ਮੈਨੂੰ ਬਾਅਦ ਚ ਮਾਮੀ ਮੇਰੀ ਦਾ ਨਾ ਜਿਹੜੀ ਜੀਤੀ ਦੀ ਵਹੁਟੀ, ਤੇ ਉਹਦਾ ਫੋਨ, ਉਹ ਘਰੇ ਆਈ ਤੇ ਕਹਿੰਦੀ ਭਰਾ ਤੇਰੇ ਨਾਲ ਗੋਲੀਆਂ ਮਾਰ ਗਿਆ, ਤੇ ਅਸੀਂ ਫਿਰ ਬਾਅਦ ਚ।
ਹਾਂ ਹਾਂ
ਕਿੰਨੇ ਕਿੰਨੇ ਗੋਲੀਆਂ ਮਾਰੀਆਂ ਵੀਰੇ? ਗੋਲੀਆਂ ਕਿੰਨੇ ਮਾਰੀਆਂ?
ਪਤਾ ਲੱਗਾ ਇਸ ਗੱਲ ਕੋਈ ਤੁਹਾਡਾ ਕਿਸੇ ਨਾਲ ਝਗੜਾ?
ਇਹਦਾ ਨਹੀਂ ਪਤਾ ਲੱਗਾ। ਕਿਸੇ ਨਾਲ।
ਇਹ ਕੀ ਕਰਦਾ ਸੀ ਮੁੰਡਾ, ਕੰਮ ਕੀ ਕਰਦਾ ਸੀ?
ਕੰਮ ਇਹ ਐਂਬੂਲੈਂਸ 'ਚ ਵੀ, 108 'ਚ ਵੀ ਲੱਗਾ ਹੈ।
ਇਹ ਫਾਰਮਾਸਿਸਟ ਸੀਗਾ ਇੱਥੇ?
ਹਾਂਜੀ ਹਾਂਜੀ।
ਇਸ ਤੋਂ ਇਲਾਵਾ medical store ਕੈਰੋਂ ਸੀਗਾ।
ਸਟੋਰ ਵੀ ਸੀ ਆਪਣਾ ਇਹਦਾ।
ਕੀ ਨਾਮ ਸੀ medical store ਦਾ?
ਤੇ ਰਾਮਦਾਸ।
ਇਹ ਘਟਨਾ ਕਿੰਨੇ ਕੁ ਸਮੇਂ ਨਾਲ ਵਾਪਰੀ?
ਇਹਦਾ ਨਹੀਂ ਆਪਾਂ ਨੂੰ ਪਤਾ ਭਾਈ।
ਪੁਲਿਸ ਨੂੰ ਕੋਈ ਇਸ ਸੰਬੰਧੀ ਤੁਸੀਂ ਬਿਆਨ ਕਲਮਬੰਦ ਕਰਾਇਆ?
ਨਹੀਂ, ਅਜੇ ਨਹੀਂ ਕੋਈ ਕਰਾਇਆ। ਹਾਂਜੀ ਭੁੱਲਰ ਸਾਹਿਬ, ਇੱਕ ਕੈਰੋਂ ਪਿੰਡ 'ਚ ਵਾਰਦਾਤ ਹੋਈ ਹੈ, ਨੌਜਵਾਨ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਜੀ। patti ਵਿੱਚ ਲਗਾਤਾਰ ਵਾਰਦਾਤਾਂ ਹੋ ਰਹੀਆਂ ਨੇ, ਕੋਈ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਬੈਂਕ ਵੀ ਲੁੱਟਿਆ ਗਿਆ ਸੀ ਕੱਲ, ਅੱਜ ਕੈਰੋਂ ਕਤਲ ਕੀਤਾ ਗਿਆ। ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਆਮ ਆਦਮੀ ਪਾਰਟੀ ਦੇ ਉਮੀਦਵਾਰ ਉਸ ਹਲਕੇ ਤੋਂ?
ਇਹ ਪਹਿਲੀ ਵਾਰਦਾਤ ਨਹੀਂ, ਲੰਮਾ ਸਮਾਂ ਹੋ ਗਿਆ ਸਾਡੇ patti ਹਲਕੇ ਨੂੰ ਲੁੱਟਾਂ ਖੋਹਾਂ ਦਾ, ਕਤਲਾਂ ਦਾ ਘਰ ਬਣ ਗਿਆ। ਜਿੱਤ ਜੈਨ ਦਾ ਕਤਲ ਹੋਇਆ, ਵਪਾਰੀ ਸੀ ਸਾਡੇ patti ਦੇ, ਕੋਈ ਨਿਆਂ ਨਹੀਂ ਮਿਲਿਆ। ਜਿਹੜੇ ਕਾਤਲ ਸਨ ਉਹ ਖੁੱਲ੍ਹੇਆਮ ਅਜੇ ਵੀ ਘੁੰਮਦੇ ਫਿਰਦੇ ਆ ਤੇ ਸਿਆਸੀ ਸ਼ਹਿ ਹੈ ਇਹਨਾਂ ਨੂੰ। ਅੱਜ ਇਹ ਜਿਹੜਾ ਕਤਲ ਹੋਇਆ, ਇਹਦੇ ਤੋਂ ਪਹਿਲਾਂ ਬੈਂਕ ਆਫ ਬੜੌਦਾ ਕੱਲ੍ਹ ਲੁੱਟੀ ਗਈ ਆ, ਉਹਦੇ ਤੋਂ ਪਹਿਲਾਂ patti ਮੋੜ ਤੇ ਵੀ ਗੋਲੀਆਂ ਚੱਲੀਆਂ, ਅੰਨ੍ਹੇਵਾਹ firing ਹੋ ਰਹੀ ਆ। ਇਹ ਇੱਕ ਦਿਨ ਦੀ ਕਹਾਣੀ ਨਹੀਂ, ਇਹ ਪੱਕਾ ਹੀ ਕੰਮ ਬਣ ਗਿਆ ਤੇ ਸਾਡੇ patti ਹਲਕੇ ਦੇ ਲੋਕ ਦਹਿਸ਼ਤ ਦਾ ਕਰਕੇ ਇੱਥੋਂ ਪਾਸੇ ਜਾਣ ਲਈ ਮਜਬੂਰ ਹੋਏ ਪਏ ਨੇ। ਲੋਕ ਡਰ ਰਹੇ ਨੇ ਕਿ ਇੱਥੇ patti ਹਲਕੇ 'ਚ ਪਤਾ ਨਹੀਂ ਕਿਹੜੇ ਵੇਲੇ ਕਿਹਦੀ ਜਾਨ ਚਲ ਜਾਣੀ ਹੈ। ਤੇ ਜਿਹੜੀਆਂ ਇਹ ਵਾਰਦਾਤਾਂ ਹੋਈਆਂ, ਇਹ ਪ੍ਰਸ਼ਾਸਨ ਫੇਲ ਹੋ ਚੁੱਕਾ, ਮੌਜੂਦਾ ਸਰਕਾਰ ਫੇਲ ਹੋ ਚੁੱਕੀ ਆ ਤੇ ਬਹੁਤ ਮਾੜੀਆਂ ਘਟਨਾਵਾਂ ਹੋ ਰਹੀਆਂ ਜਿਹਦੇ ਵਿੱਚ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਤੇ ਕਾਤਲ ਜਿਹੜੇ ਆ ਉਹ ਇਹਨਾਂ ਹੀ ਪਾਰਟੀਆਂ ਦੇ ਮੌਜੂਦਾ ਹਾਕਮਾਂ ਦੇ ਜਿਹੜੇ ਸਰਪ੍ਰਸਤ ਨੇ ਉਹਨਾਂ ਦੇ ਨਾਲ ਤੁਰੇ ਫਿਰਦੇ ਆ। ਕੋਈ ਨਾ ਤੇ ਅੱਜ ਤੱਕ ਕਿਸੇ ਨੂੰ ਨਿਆਂ ਮਿਲਿਆ ਤੇ ਨਾ ਕੋਈ ਕਾਤਲ ਅੱਜ ਤੱਕ ਇਹਨਾਂ ਪਾਰਟੀਆਂ ਤੋਂ ਗ੍ਰਿਫਤਾਰ ਹੋਇਆ।
ਜਿਹੜੀ ਵਾਰਦਾਤ ਹੋਈ ਹੈ ਪੁਲਿਸ ਚੌਂਕੀ ਤੋਂ 200-250 ਮੀਟਰ ਤੇ ਦੂਰੀ ਤੇ ਹੋਈ ਹੈ, ਸਿਵਲ ਹਸਪੀਟਲ ਕੈਰੋਂ ਦੇ ਬਿਲਕੁਲ ਸਾਹਮਣੇ ਹੋਈ ਹੈ।
ਜਦੋਂ ਮੌਜੂਦਾ ਸਰਕਾਰ ਦੇ ਹਾਕਮ ਹੈ ਜਿਹੜੇ, ਉਹਨਾਂ ਦੀ ਸ਼ਹਿ ਪ੍ਰਾਪਤ ਲੋਕ ਖੁੱਲ੍ਹੇਆਮ ਹਥਿਆਰ ਲੈ ਕੇ ਘੁੰਮਣਗੇ ਤੇ ਉਹਨਾਂ ਨੂੰ ਪੁਲਿਸ ਦਾ ਜਾਂ ਸਰਕਾਰ ਦਾ ਕਿਸੇ ਚੀਜ਼ ਦਾ ਡਰ ਨਹੀਂ ਤੇ ਸ਼ਰੇਆਮ ਉਹ ਨੰਗੇ ਹਥਿਆਰ ਲੈ ਕੇ, ਨੰਗੇ ਪਿਸਤੌਲ ਲੈ ਕੇ, ਜਿਹੜੇ 2 ਨੰਬਰ ਦੇ ਪਿਸਤੌਲ ਆ, ਉਹ ਆਪ ਹਰਮਿੰਦਰ ਗਿੱਲ ਐਮਐਲਏ ਮੰਨਿਆ ਕੁਝ ਦਿਨ ਪਹਿਲਾਂ ਵੀ ਜਿੰਨੇ ਲਾਇਸੈਂਸੀ ਹਥਿਆਰ ਉਹਨਾਂ ਨਾਲੋਂ ਕਈ ਗੁਣਾ ਵੱਧ ਨਜਾਇਜ਼ ਹਥਿਆਰ ਨੇ, ਤੇ ਇਹਦਾ ਮਤਲਬ ਫਿਰ ਉਹ ਹਰਮਿੰਦਰ ਗਿੱਲ ਦੇ ਹੀ ਚੇਲੇ ਪਾਲ ਕੇ ਆ ਜਿਨ੍ਹਾਂ ਕੋਲ ਨਜਾਇਜ਼ ਹਥਿਆਰ ਨੇ। ਬੜੀ ਮਾੜੀ ਘਟਨਾ ਹੋਈ ਆ ਜਿਹੜਾ ਹੁਣ ਸਾਡਾ ਵੀਰ ਏ ਕੈਰੋਂ medical store ਤੇ ਜਿਹਦੀ ਗੋਲੀਆਂ ਮਾਰ ਕੇ ਹੱਤਿਆ ਕੀਤੀ ਆ ਤੇ ਪੁਲਿਸ ਚੌਂਕੀ ਕੈਰੋਂ ਤੋਂ ਸਿਰਫ 200 ਮੀਟਰ ਦੀ ਮਹਿਜ਼ ਦੂਰੀ ਤੇ ਆ। ਤੇ ਜਦੋਂ ਪੁਲਿਸ ਥਾਣਿਆਂ ਚੌਂਕੀਆਂ ਦੇ ਲਾਗੇ ਕਤਲ ਹੋਣਗੇ, ਬੈਂਕਾਂ ਲੁੱਟੀਆਂ ਜਾਣਗੀਆਂ ਤੇ ਉਹਦੀ ਜ਼ਿੰਮੇਵਾਰੀ ਮੌਜੂਦਾ ਸਰਕਾਰ, ਮੌਜੂਦਾ ਐਮਐਲਏ ਦੀ ਹੈ।
ਡੀਐਸਪੀ ਬਾਰੇ ਕੀ ਕਹਿਣਾ ਚਾਹੁੰਦੇ ਹੋ? ਇਹ 2 ਦਿਨ ਜੁਆਇਨਿੰਗ ਨੂੰ ਹੋਏ ਨੇ, ਜੋ ਪਹਿਲੇ ਵੀ ਡੀਐਸਪੀ ਸੀ ਉਹਦੇ ਹੁੰਦੇ ਵੀ ਵਾਰਦਾਤਾਂ ਹੁੰਦੀਆਂ ਤਾਂ ਹੁਣ ਵੀ ਵਾਰਦਾਤਾਂ ਹੋ ਰਹੀਆਂ ਨੇ।
ਜਦੋਂ ਸਰਕਾਰ ਫੇਲ ਹੋ ਜਾਏ ਤੇ ਉਹ ਡੀਐਸਪੀ ਉੱਥੇ ਕੀ ਕਰ ਸਕਦਾ? ਸਰਕਾਰ ਫੇਲ ਹੋ ਚੁੱਕੀ ਆ, ਸਰਕਾਰ ਦੀ ਧੌਂਸ ਆ ਪੁਲਿਸ ਦੇ ਉੱਤੇ। ਪੁਲਿਸ ਘੱਟ ਗੁਨਾਹਗਾਰ ਆ, ਸਰਕਾਰ ਵੱਧ ਗੁਨਾਹਗਾਰ ਆ। ਜਦੋਂ ਪੁਲਿਸ ਨੂੰ ਕੰਮ ਕਰਨ ਦਿੱਤਾ ਜਾਵੇ ਆਪਦੀ ਮਰਜ਼ੀ ਨਾਲ ਤੇ ਉਦੋਂ ਹੀ ਪੁਲਿਸ ਜਿਹੜੀ ਹੈ ਕਿਸੇ ਨੂੰ ਨਿਆਂ ਦਵਾ ਸਕਦੀ ਆ। ਤੇ ਜਦੋਂ ਮੌਜੂਦਾ ਐਮਐਲਏ, ਪਹਿਲਾਂ ਨੀਲੀਆਂ ਪੱਗਾਂ ਵਾਲੇ ਜਥੇਦਾਰ ਥਾਣਿਆਂ 'ਚ ਬਹਿ ਕੇ ਫੈਸਲੇ ਕਰਦੇ ਰਹੇ ਤੇ ਹੁਣ ਆਹ ਮੌਜੂਦਾ ਸਰਕਾਰ ਦਾ ਜਿਹੜਾ ਹਾਕਮ ਹੈ ਐਮਐਲਏ ਹਰਮਿੰਦਰ ਗਿੱਲ, ਉਹ ਕੋਈ ਕਸਰ ਨਹੀਂ ਛੱਡ ਰਿਹਾ। ਆਪਾਂ ਨੂੰ ਪਤਾ ਹੀ ਹੈ ਜੋ ਕੁਝ ਵਾਇਰਲ ਹੋ ਰਹੀਆਂ ਆਡੀਓ ਤੇ ਪੁਲਿਸ ਵਾਲਿਆਂ ਨੂੰ, ਬਿਜਲੀ ਮਹਿਕਮੇ ਦੇ ਅਫਸਰਾਂ ਨੂੰ ਦਬਕੇ ਮਾਰੇ ਜਾਂਦੇ ਆ। ਲਗਾਤਾਰ ਘਾਣ ਹੋ ਰਿਹਾ ਸਾਡੇ patti ਹਲਕੇ ਦੇ ਵਿੱਚ ਅਫਸਰਸ਼ਾਹੀ ਦਾ, ਐਮਐਲਏ ਹਰਮਿੰਦਰ ਗਿੱਲ ਨੂੰ ਧੱਕੇਸ਼ਾਹੀ ਕੀਤੀ ਜਾਂਦੀ ਹੈ।
ਹਾਂਜੀ ਡੀਐਸਪੀ ਸਾਹਿਬ, ਜਿਹੜਾ ਕੈਰੋਂ ਕਤਲ ਹੋਇਆ ਇੱਕ ਨੌਜਵਾਨ ਦਾ, ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਕੀ ਇਹ ਪੂਰਾ ਮਾਮਲਾ ਸਰ?
ਇਹਦੀ ਇੱਕ ਨਾ ਕੈਮਿਸਟ ਦੀ ਸ਼ਾਪ ਹੈ ਤੇ ਤਕਰੀਬਨ 5, 5:30, 34 ਤੇ 5:34 ਦੇ ਆਸ-ਪਾਸ ਇੱਥੇ ਬੁਲਟ ਲੱਗੀ ਨੇ ਇਹਨਾਂ ਨੂੰ। ਤੇ ਉਸ ਤੋਂ ਬਾਅਦ ਅਸੀਂ ਚਲੇ ਗਏ ਤੇ ਬਾਅਦ ਚੋਂ ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ। ਹਾਲੇ ਤੱਕ ਤਾਂ ਕੋਈ ਗੱਲ ਨਹੀਂ ਲੱਗੀ, ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ।
ਸਰ, ਕਿੰਨੀਆਂ ਗੋਲੀਆਂ ਲੱਗੀਆਂ ਨੂੰ?
ਇਹਦੇ ਚਾਰ ਗੋਲੀਆਂ ਲੱਗੀਆਂ ਇਹਨਾਂ ਦੇ, ਦਿਲ 'ਚ ਲੱਗੀ ਆ, ਚਾਰ ਗੋਲੀਆਂ ਲੱਗੀਆਂ। ਸਾਨੂੰ ਉਹਦੇ ਉਹਦੇ ਖੂਨ ਮਿਲ ਗਏ ਆ ਸਾਰਾ।
ਵਜ੍ਹਾ ਰੰਜਿਸ਼?
ਹਾਂਜੀ, ਉਹਦੇ ਰਜਿਸਟਰ ਹਾਲੇ ਤੱਕ ਕੋਈ ਸਾਹਮਣੇ ਨਹੀਂ ਆਇਆ।
ਕੋਈ ਵਜ੍ਹਾ ਰੰਜਿਸ਼ ਕੀ ਨਿਕਲੀ ਸਰ, ਕੋਈ ਪਤਾ ਲੱਗਾ ਜੀ?
ਹਾਂਜੀ,
ਡੀਐਸਪੀ ਸਾਹਿਬ, ਲਗਾਤਾਰ ਵਾਰਦਾਤਾਂ ਹੋ ਰਹੀਆਂ ਨੇ। ਪਹਿਲੋਂ patti ਮੋੜ ਤੇ ਗੋਲੀ ਚੱਲੀ, ਕੱਲ ਬੈਂਕ ਲੁੱਟੀ ਗਈ ਹੈ, ਅੱਜ ਸ਼ਰੇਆਮ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸਰ ਜੀ। ਕੀ ਇਹ ਪੂਰਾ?
ਇਹ ਕਰ ਰਹੇ ਆ, ਇਹ ਅਸੀਂ ਲੱਗੇ ਹੋਏ ਹਾਂ, ਇਨਵੈਸਟੀਗੇਸ਼ਨ ਦੇ ਵਿੱਚ ਲੱਗੇ ਹੋਏ ਹਾਂ, ਕਰ ਰਹੇ ਹਾਂ, ਕੈਮਰੇ ਟ੍ਰੇਸ ਕਰ ਰਹੇ ਹਾਂ ਅਸੀਂ, ਉਹ ਵੀ ਹੋ ਜਾਣਗੇ, ਉਹ ਵੀ ਆ ਗਈ
ਲਗਾਤਾਰ ਵਾਰਦਾਤਾਂ ਹੋ ਰਹੀਆਂ ਨੇ, ਖੌਫ ਖਤਮ ਹੁੰਦਾ ਜਾ ਰਿਹਾ ਜੀ।
ਇਹਦੇ ਲਈ ਕੀ ਸਰ?
ਹੈ।
ਇਹਦੇ ਲਈ?
ਜਿੱਦਾਂ ਸ਼ਹਿਰ 'ਚ ਲਗਾਤਾਰ ਵਾਰਦਾਤਾਂ ਹੋ ਰਹੀਆਂ,
ਨਹੀਂ, ਅਸੀਂ ਸਰਵੇਲੈਂਸ ਤੇ ਰੱਖੇ ਹੋਏ ਆ, ਸਰਵੇਲੈਂਸ ਤੇ ਲੱਗੇ ਹੋਏ ਆ ਨਾਲ। ਹੁਣ ਅਸੀਂ ਕਾਬੂ ਕੰਟਰੋਲ ਕਰ ਰਹੇ ਹਾਂ ਜੀ। ਹਾਂਜੀ
ਕਿਉਂਕਿ ਦਿਨ ਦਿਹਾੜੇ ਬੈਂਕ 'ਚ ਲੁੱਟ ਹੋਈ, ਦਿਨ ਦਿਹਾੜੇ ਇਹ ਕੋਈ ਗੱਲ
ਹਾਂਜੀ, ਇਹ ਕੋਈ ਲਾਈਵ ਹੋਈ ਪੀਸ ਮੈਂ ਕਹਿ ਕਰ ਰਹੇ।
ਕਿ ਉਹਨਾਂ।